ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਏ ਅੱਜ ਨਮਕੀਨ ਚਾਵਲ ਤੇ ਅੱਜ ਹੈਗੀ ਸ਼ਿਵਰਾਤਰੀ। ਚੌਲ ਤੇ ਮੈਂ ਕੱਲ੍ਹ ਸ਼ਾਮੀ ਬਣਾਏ ਸੀ ਤੇ ਤੁਹਾਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੇ ਮੈਂ ਜੀ ਪਹਿਲਾਂ ਤੇਲ ਰੱਖਿਆ ਤੇ ਜੀਰਾ ਪਾ ਤਾ ਵਿੱਚ, ਫਿਰ ਪਿਆਜ਼ ਵੀ ਪਾ ਦਿੱਤੇ ਆ। ਤੇ ਇਹ ਹੁਣ ਤੜਕਾ ਭੱਜਦਾ, ਮੈਂ ਇੱਧਰ ਇੱਕ ਟਮਾਟਰ ਕੱਟਿਆ, ਮਟਰ ਆ, ਸ਼ਿਮਲਾ ਮਿਰਚਾਂ, ਗਾਜਰਾਂ, ਆਲੂ ਤੇ ਇਹ ਪੰਜ ਛੇ ਜਿਹੜੀਆਂ ਆ ਮਿਰਚਾਂ ਆ। ਇਹਨਾਂ ਨੂੰ ਹੁਣ ਤੜਕੇ ਨੂੰ ਆਪਾਂ ਜਿਹੜਾ ਆ ਭੁੰਨ ਲੈਂਦੇ ਆ ਚੰਗੀ ਤਰ੍ਹਾਂ। ਜੇ ਤੁਹਾਨੂੰ ਮੇਰੀ video ਪਸੰਦ ਆਉਂਦੀ ਹੈ, ਤੁਸੀਂ ਮੇਰੀ video ਨੂੰ ਲਾਈਕ ਵੀ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਇਹ ਮਿਰਚਾਂ ਮੈਂ ਹੁਣ ਕੱਟ ਕੇ ਜਿਹੜੀਆਂ ਰੱਖ ਲਈਆਂ ਆ ਤੇ ਫਿਰ ਇਹਨਾਂ ਨੂੰ ਵੀ ਮੈਂ ਤੜਕੇ ਦੇ ਵਿੱਚ ਹੀ ਜਿੱਦਾਂ ਪਾ ਦੇਣਾ ਆ। ਥੋੜ੍ਹੀਆਂ ਮਿਰਚਾਂ ਜਿਹੜੀਆਂ ਸੌਫਟ ਹੋ ਜਾਂਦੀਆਂ, ਵੈਸੇ ਤਾਂ ਚੌਲਾਂ ਦੇ ਨਾਲ ਹੀ ਰਿੱਝ ਕੇ ਹੋ ਹੀ ਜਾਣੀਆਂ ਆ, ਪਰ ਮੈਨੂੰ ਤੜਕੇ ਦੇ ਵਿੱਚ ਕੀਤੀਆਂ ਮਿਰਚਾਂ ਜ਼ਿਆਦਾ ਪਸੰਦ ਆ, ਕਿਉਂ ਸਾਡੇ ਛੋਟੇ ਬੱਚੇ ਨਹੀਂ ਹੈਗੇ, ਸਾਰੇ ਵੱਡੇ ਹੀ ਆ, ਤਿੱਖਾ ਖਾ ਲੈਂਦੇ ਆ। ਜੇ ਤੁਹਾਡੇ ਛੋਟੇ ਬੱਚੇ ਆ ਤਾਂ ਤੁਸੀਂ ਮਿਰਚ ਨਹੀਂ ਵੀ ਪਾਉਣੀ ਤਾਂ ਨਾ ਪਾਓ, ਹੈ ਨਾ। ਫਿਰ ਮੈਂ ਇਹਦੇ ਵਿੱਚ ਨਮਕ ਪਾ ਤਾ, ਜਿੱਦਾਂ ਆਪਾਂ ਨੋਰਮਲ ਚੌਲਾਂ ਨੂੰ ਤੜਕਾ ਲਾਉਂਦੇ ਉੱਦਾਂ ਹੀ ਲਾਉਣਾ ਆ। ਤਾਂ ਜਾਣੀ ਕਿ ਮੈਂ ਤੁਹਾਨੂੰ ਇਹ ਦੱਸਦੀ ਵੀ ਮੇਰਾ ਤਰੀਕਾ ਇਹ ਆ। ਤੇ ਬਾਕੀ ਕਈ ਤਾਂ ਉੱਦਾਂ ਹੀ ਉਬਾਲ ਲੈਂਦੇ ਆ ਚੌਲ ਤੇ ਵਿੱਚ ਲੂਣ ਪਾ ਲੈਂਦੇ, ਜੀਰਾ ਵੀ ਭੁੰਨ ਕੇ ਤਵੇ 'ਤੇ ਪਾ ਲੈਂਦੇ ਆ। ਅਸੀਂ ਵੀ ਇੱਦਾਂ ਕਈ ਵਾਰੀ ਬਣਾ ਲਈਦੇ ਆ, ਪਰ ਅੱਜ ਮੇਰਾ ਇਰਾਦਾ ਸੀ ਵੀ ਅੱਜ ਚੌਲਾਂ ਨੂੰ ਇਸ ਤਰ੍ਹਾਂ ਬਣਾਵਾਂ। ਫਿਰ ਮੈਂ ਮਿਰਚਾਂ ਜਿਹੜੀਆਂ ਆ ਉਹ ਵੀ ਤੜਕੇ ਦੇ ਵਿੱਚ ਪਾ ਲਈਆਂ, ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਫੇਰ ਨਾ ਕਰ ਲਿਆ। ਤੇ ਇਸ ਤੋਂ ਬਾਅਦ ਨਾ ਮੈਂ ਮਟਰ ਵੀ ਵਿੱਚ ਹੀ ਪਾ ਦੇਣੇ ਆ, ਤਾਂ ਜੋ ਜਿੱਦਾਂ ਨਾ ਮਟਰ ਹੁਣ ਪੱਕੇ ਜਿਹੇ ਆ ਗਏ ਆ, ਤਾਂ ਕਰਕੇ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਤੜਕੇ ਦੇ ਵਿੱਚ ਹੀ ਭੁੰਨ ਲੈਣਾ ਹੈਗਾ ਆ। ਤੇ ਇਹ ਟਮਾਟਰ ਵੀ ਆਪਾਂ ਪਾ ਦਿੰਨੇ ਆ। ਇੱਕ ਹੀ ਟਮਾਟਰ ਪਾਇਆ ਮੈਂ, ਜ਼ਿਆਦਾ ਟਮਾਟਰ ਨਹੀਂ ਪਾਏ ਹੈਗੇ, ਫਿਰ ਨਹੀਂ ਤਾਂ ਖੱਟੇ ਖੱਟੇ ਜਿਹੇ ਉਹ ਮੈਨੂੰ ਨਹੀਂ ਚੰਗੇ ਲੱਗਦੇ ਹੈਗੇ। ਮੈਂ ਨਾ ਗੋਭੀ ਗਾਜਰਾਂ ਦਾ ਅਚਾਰ ਵੀ ਪਾਇਆ ਆ, ਪਰ ਮੈਂ ਉਹਦੀ video ਪਾਉਣਾ ਭੁੱਲ ਗਈ, ਬਣਾਈ ਨਹੀਂ, ਚੇਤਾ ਭੁੱਲ ਗਿਆ, ਬਸ ਜਲਦੀ ਜਲਦੀ ਅਚਾਰ ਜਿਹੜਾ ਪਾ ਕੇ ਰੱਖ ਦਿੱਤਾ। ਤਾਂ ਹੁਣ ਆਪਾਂ ਨਾ ਇਹਦੇ ਵਿੱਚ ਮਟਰ ਪਾ ਦਿੰਨੇ ਆ। ਮੈਂ ਇੱਕ ਗਲਾਸ ਚੌਲਾਂ ਦਾ ਲਿਆ ਆ ਤੇ 2.5 ਗਲਾਸ ਪਾਣੀ ਦੇ ਪਾ ਲਏ ਆ। ਤੇ ਇੱਧਰ ਇਹ ਚੌਲ ਜਿਹੜੇ ਆ ਰੱਖੇ ਹੋਏ, ਪਰ ਮੈਂ ਭਿਉਂਦੀ ਨਹੀਂ ਹੈਗੀ ਇਹਨਾਂ ਨੂੰ। ਸਾਰਾ ਕੁਛ ਕਰਕੇ ਤੜਕਾ ਤੁੜਕਾ ਲਾ ਕੇ ਬਾਅਦ 'ਚ ਮੈਂ ਚੌਲ ਧੋਣੇ ਆ ਤੇ ਨਾਲ ਹੀ ਮੈਂ ਪਾ ਦੇਣੇ ਆ ਵਿੱਚ। ਤੇ ਹੁਣ ਆਪਾਂ ਇਹਨਾਂ 'ਚ ਹਰੇ ਮਟਰ ਪਾ ਦਿੰਨੇ ਆ ਤੇ ਇਹਨਾਂ ਨੂੰ ਵੀ ਥੋੜ੍ਹਾ ਕੁ ਦੇਰ ਆਪਾਂ ਇਹਦੇ ਵਿੱਚ ਹੀ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਤੇ ਇਹਨਾਂ ਨੂੰ ਭੁੰਨ ਲੈਣਾ ਆ, ਤਾਂ ਜੋ ਇਹ ਗਲ ਜਾਣ ਚੰਗੀ ਤਰ੍ਹਾਂ। ਹੁਣ ਮਟਰ ਜਿਹੜੇ ਆ ਪੱਕੇ ਹੋਏ ਆਉਣ ਲੱਗ ਪਏ ਆ। ਮੌਸਮ ਬਦਲਦਾ ਜਾਂਦਾ ਆ ਤਾਂ ਸਬਜ਼ੀਆਂ ਦੇ ਹੁਣ ਤਾਂ ਰੇਟ ਵੀ ਜਾਣੀ ਕਿ ਵਧਣ ਲੱਗ ਪਏ ਆ। ਅੱਗੇ ਸਬਜ਼ੀਆਂ ਥੋੜ੍ਹਾ ਕੁ ਟਾਈਮ ਵਿੱਚ ਸਸਤੀਆਂ ਹੋ ਗਈਆਂ ਸੀ। ਦੇਖੋ ਜੀ, ਇਸ ਤਰ੍ਹਾਂ ਚੌਲ ਬਣਾਉਣ ਦੇ ਨਾਲ ਨਾ ਆਪਾਂ ਨੂੰ ਸਬਜ਼ੀ ਦੀ ਕੋਈ ਲੋੜ ਆ, ਨਾ ਦਹੀਂ ਦੀ ਲੋੜ ਆ, ਤੇ ਇਹ ਇੰਨੇ ਸਵਾਦ ਬਣਦੇ। ਜਦੋਂ ਆਪਾਂ ਇੰਨੀਆਂ ਸਬਜ਼ੀਆਂ ਪਾ ਦੇਣੀਆਂ, ਚਾਵਲ ਤਾਂ ਆਪੇ ਹੀ ਆ ਸਵਾਦ ਬਣਨੇ ਆ। ਇਸ ਤੋਂ ਬਾਅਦ ਨਾ ਆਪਾਂ ਹੁਣ ਇਹਦੇ ਵਿੱਚ ਸ਼ਿਮਲਾ ਮਿਰਚਾਂ ਤੇ ਗਾਜਰਾਂ ਜਿਹੜੀਆਂ ਬਰੀਕ ਬਰੀਕ ਕੱਟਣੀਆਂ, ਬਹੁਤ ਸੋਹਣੀਆਂ ਲੱਗਦੀਆਂ ਆ। ਰੰਗ ਬਿਰੰਗੇ ਜਿਹੇ ਚਾਵਲ ਬੜੇ ਵਧੀਆ ਲੱਗਦੇ ਆ।
ਤੁਸੀਂ ਵੀ ਜ਼ਰੂਰ ਬਣਾਇਆ ਕਰੋ। ਇਹਦੇ ਨਾਲ ਕੀ ਹੁੰਦਾ ਆ ਕਿ ਸਾਡੇ ਬੱਚੇ ਇਸ ਪੱਜ ਨਾਲ ਸਬਜ਼ੀਆਂ ਵੀ ਖਾ ਲੈਂਦੇ ਆ, ਨਹੀਂ ਤਾਂ ਬੱਚੇ ਸਬਜ਼ੀਆਂ ਨੂੰ ਤਾਂ ਮੂੰਹ ਹੀ ਨਹੀਂ ਲਾਉਂਦੇ ਹੈਗੇ। ਅੱਜ ਕੱਲ੍ਹ ਤਾਂ ਬਸ ਇਹ ਆ, ਸਾਨੂੰ ਮੈਗੀ ਬਣਾ ਦਿਓ, ਨਿਊਡਲ ਬਣਾ ਦਿਓ, ਮਕਰੋਨੀ ਬਣਾ ਦਿਓ, ਬਸ ਆਹੀ ਹੁੰਦਾ ਆ। ਬੱਚੇ ਸਬਜ਼ੀਆਂ ਤਾਂ ਖਾਂਦੇ ਨਹੀਂ ਹੈਗੇ। ਇਸ ਤਰੀਕੇ ਨਾਲ ਤੁਸੀਂ ਚਾਵਲਾਂ ਦੇ ਵਿੱਚ ਸਬਜ਼ੀਆਂ ਪਾ ਦਿਆ ਕਰੋ ਅਤੇ ਬੱਚੇ ਜਿਹੜੇ ਸਬਜ਼ੀ ਖਾ ਲੈਣਗੇ, ਕਿਉਂਕਿ ਆਪਾਂ ਨੂੰ ਤਾਂ ਇਹ ਆ ਵੀ ਬੱਚੇ ਵਧੀਆ ਖਾਣਾ ਖਾਣ, ਹੈ ਨਾ। ਇਹਦੇ ਵਿੱਚ ਜਿਹੜਾ 2.5 ਗਲਾਸ ਮੈਂ ਪਾਣੀ ਰੱਖਿਆ ਹੋਇਆ ਸੀ, ਮੈਂ ਸਾਰਾ ਪਾਣੀ ਇਹਦੇ ਵਿੱਚ ਪਾ ਦਿੱਤਾ ਆ। ਅਤੇ ਹੁਣ ਦੇਖੋ, ਕੜਾਹੀ ਵੀ ਮੇਰੀ ਪੂਰੀ ਪੂਰੀ, ਹਲੇ ਇਹਦੇ ਵਿੱਚ ਚਾਵਲ ਪਾਉਣੇ ਆ ਅਤੇ ਚਾਵਲ ਮੈਂ ਧੋ ਕੇ ਇਹਨਾਂ ਦੇ ਵਿੱਚ ਹੁਣ ਪਾ ਦਿੰਦੀ ਆ। ਤੇ ਤੁਸੀਂ ਮੇਰੀ video ਨੂੰ ਜਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਆਪਾਂ ਹੁਣ ਇਹਦੇ ਵਿੱਚ ਚੌਲ ਜਿਹੜੇ ਆ ਧੋ ਕੇ ਪਾ ਦਿੰਨੇ ਆ। ਲਓ ਜੀ, ਕੜਾਹੀ ਭਰ ਗਈ ਆ ਪੂਰੀ ਤੇ ਹੁਣ ਇਹ ਰਿੱਝਣੇ ਆ, ਪਰ ਮੈਂ ਇਹਨਾਂ ਨੂੰ ਥੋੜ੍ਹੇ ਜਿਹਾ ਘੱਟ ਗੈਸ 'ਤੇ ਰਿੰਨੂਗੀ। ਜਦੋਂ ਪਾਣੀ ਘੱਟ ਗਿਆ, ਫਿਰ ਥੋੜ੍ਹਾ ਜਿਹਾ ਗੈਸ ਵਧਾ ਦੇਵਾਂਗੇ। ਤੇ ਹੁਣ ਮੈਂ ਹੌਲੀ ਹੌਲੀ ਜਿਹੜਾ ਆ ਇਹਨੂੰ ਕੜਾਹੀ ਦੇ ਵਿੱਚ ਰਲਾ ਕੇ ਤੇ ਫਿਰ ਆਪਾਂ ਇਹਨੂੰ ਢੱਕ ਦਿੰਨੇ ਆ ਰਿੱਝਣ ਵਾਸਤੇ। ਤੇ ਜਦ ਤੱਕ ਮੈਂ ਆਪਣੀ ਰਸੋਈ ਜਿਹੜੀ ਆ ਸਵਾਰ ਲੈਂਦੀ ਆ, ਕਿਉਂਕਿ ਰਸੋਈ ਦੇ ਵਿੱਚ ਕਿੰਨਾ ਹੀ ਖਲਾਰਾ ਪੈ ਜਾਂਦਾ ਆ। ਤੇ ਇਹ ਮਿਰਚਾਂ ਜਿਹੜੀਆਂ ਹਰੀਆਂ ਆ ਨਾ, ਮੈਨੂੰ ਤਾਂ ਬਹੁਤ ਸਵਾਦ ਲੱਗਦੀਆਂ ਆ ਤੇ ਸਾਡੇ ਤਿੱਖਾ ਹੀ ਥੋੜ੍ਹਾ ਪਸੰਦ ਕਰਦੇ ਆ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤੇ ਕੰਮ ਕਰ ਲੈਂਦੇ ਹੋਰ। ਤੇ ਥੋੜ੍ਹੀ ਦੇਰ ਬਾਅਦ ਮੈਂ ਫਿਰ ਦੇਖਿਆ ਤੇ ਹਜੇ ਇਹਨਾਂ ਚੌਲਾਂ ਦੇ ਵਿੱਚ ਪਾਣੀ ਹੈਗਾ ਸੀ। ਫਿਰ ਮੈਂ ਇਹਨਾਂ ਨੂੰ ਕੜਛੀ ਫੇਰੀ ਤਾਂ ਥੋੜ੍ਹੀ ਦੇਰ ਲਈ ਮੈਂ ਫਿਰ ਢੱਕ ਦਿੱਤਾ ਸੀ ਤੇ ਮੈਂ ਕਿਹਾ ਜਦ ਤੱਕ ਇਹ ਬਣ ਜੂਗਾ। ਹਲੇ ਮੈਂ ਇਹਦੇ ਵਿੱਚ ਧਨੀਆ ਵੀ ਪਾਉਣਾ ਆ। ਤੁਸੀਂ ਵੀ ਇਸ ਤਰ੍ਹਾਂ ਚੌਲ ਬਣਾਇਆ ਕਰੋ ਤੇ ਖਾਇਆ ਕਰੋ, ਬਹੁਤ ਹੀ ਸਵਾਦ ਲੱਗਦੇ ਆ। ਤੇ ਅੱਗੇ ਮੈਂ ਇੱਕ ਚੌਲ ਬਣਾਏ ਸੀ, ਜਿਹੜੇ ਕਿ ਮੈਂ ਕਹਿੰਦੀ ਸੀ ਵੀ ਆਪਾਂ ਸ਼ੂਗਰ ਕਹਿੰਦੇ ਆ ਵੀ ਸ਼ੂਗਰ ਵਾਲੇ ਨੂੰ ਚੌਲ ਨਹੀਂ ਦੇਣੇ ਚਾਹੀਦੇ। ਪਹਿਲਾਂ ਜਿਹੜੀ video ਮੈਂ ਪਾਈ ਆ, ਉਹ ਆਪਾਂ ਸ਼ੂਗਰ ਵਾਲੇ ਮਰੀਜ਼ ਨੂੰ ਵੀ ਚੌਲ ਦੇ ਸਕਦੇ ਹਾਂ, ਜਿਹੜੇ ਮੈਂ ਤਰੀਕੇ ਨਾਲ ਬਣਾਏ ਸੀਗੇ। ਪਹਿਲਾਂ ਇੱਕ video ਹੋਰ ਵੀ ਪਾਈ ਆ। ਤੇ ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਧਨੀਆ ਵੀ ਪਾ ਦਿੰਨੇ ਆ। ਧਨੀਆ ਪਾ ਕੇ, ਕਿਉਂਕਿ ਹਲੇ ਥੋੜ੍ਹਾ ਜਿਹਾ ਚੌਲਾਂ ਦੇ ਵਿੱਚ ਪਾਣੀ ਆ, ਤੇ ਆਪਾਂ ਇਹਨੂੰ ਫਿਰ ਥੋੜ੍ਹੀ ਦੇਰ ਲਈ ਢੱਕ ਦਿੰਨੇ ਆ। ਨਾਲੇ ਤਾਂ ਚੌਲ ਹੋਰ ਫੁੱਲ ਜਾਣਗੇ ਤੇ ਨਾਲੇ ਜਿਹੜਾ ਪਾਣੀ ਆ ਉਹ ਖਤਮ ਹੋ ਜਾਊਗਾ। ਇਹ ਚੌਲ ਅਸੀਂ ਜਿਹੜੇ ਥੋੜ੍ਹੇ ਜਿਹੇ ਲਾਲ ਚੌਲ ਹੁੰਦੇ ਨਾ, ਉਹ ਬਣਾਈਦੇ ਆ। ਦੇਖ ਲਓ, ਇੱਕ ਗਲਾਸ ਆਪਾਂ ਚੌਲਾਂ ਦਾ ਬਣਾਇਆ, ਕੜਾਹੀ ਜਿਹੜੀ ਆ ਭਰ ਗਈ ਆ। ਤੁਹਾਨੂੰ ਇਹ ਮੇਰੇ ਚੌਲ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਾ ਆ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਕਮੈਂਟਾਂ ਰਾਹੀਂ ਦੱਸਿਓ ਕਿ ਤੁਹਾਨੂੰ ਮੇਰੇ ਚੌਲ ਬਣਾਏ ਹੋਏ ਕਿੱਦਾਂ ਦੇ ਲੱਗੇ। ਤੇ ਆਪਾਂ ਕਿਸੇ ਹੋਰ video ਦੇ ਨਾਲ ਜ਼ਰੂਰ ਮਿਲਾਂਗੇ। ਹੁਣ ਮੈਂ ਇੱਕ video ਹੋਰ ਬਣਾਉਣੀ ਆ, ਉਹ ਸਟਿਚਿੰਗ ਦੀ ਬਣਾਵਾਂਗੇ ਆਪਾਂ, ਤੇ ਤੁਸੀਂ ਜ਼ਰੂਰ ਦੇਖਿਆ ਕਰੋ, ਕਿਉਂਕਿ ਮੈਂ ਕੱਪੜੇ ਜਿਹੜੇ ਸਿਲਾਈ ਕਰਦੀ ਆ। ਤੇ ਲਓ ਜੀ, ਚੌਲ ਬਣ ਗਏ ਆਪਣੇ, ਚੌਲ ਬਣ ਕੇ ਹੋ ਗਏ ਤਿਆਰ। ਤੇ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਲੈਂਦੇ ਆ ਤੇ ਦੇਖਦੇ ਆ ਕਿੱਦਾਂ ਦੇ ਬਣੇ ਆ।